ਇਹ ਕਿਹੋ ਜਿਹੀਆਂ ਚੱਲੀਆਂ ਨੇ ਹਵਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ। ਮੇਰੇ ਪਿੰਡ ਦੇ ਖੇਤਾਂ ਵਿੱਚੋਂ ਕੰਮਕਾਰ ਹੁਣ ਥੁੜ ਗਏ ਨੇ। ਮੇਰੇ ਪਿੰਡ ਦੇ ਖੇਤਾਂ ਵਿੱਚੋਂ ਕੰਮਕਾਰ ਹੁਣ ਥੁੜ ਗਏ ਨੇ। ਰਾਹ ਖੇਤਾਂ ਨੂੰ ਜਾਣ ਵਾਲੇ ਹੁਣ ਠੇਕੇ ਦੇ ਵੱਲ ਮੁੜ ਗਏ ਨੇ। ਨਸ਼ਿਆਂ ਤੋਂ ਵੀ ਸਸਤੀਆਂ ਹੋ ਗਈਆਂ ਸਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ। ਸੌਣ ਮਹੀਨੇ ਪਿੱਪਲਾਂ ਉੱਤੇ ਹੁਣ ਨਾ ਪੀਂਘਾਂ ਪੈਂਦੀਆਂ ਨੇ। ਸੌਣ ਮਹੀਨੇ ਪਿੱਪਲਾਂ ਉੱਤੇ ਹੁਣ ਨਾ ਪੀਂਘਾਂ ਪੈਂਦੀਆਂ ਨੇ। ਪੀਂਘਾਂ ਵਾਲੇ ਡਾਹਣੇ ਉੱਤੇ ਲਾਸ਼ਾਂ ਲੌਂਕਦੀਆਂ ਰਹਿੰਦੀਆਂ ਨੇ। ਕਰਜ਼ੇ ਵਾਲੇ ਰੋਣੇ ਰੋਂਦੀਆਂ ਇਹ ਥਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ। ਇੱਕ ਸਿਆਸਤ ਚੰਦਰੀ ਨੇ ਲਾਈਆਂ ਪਿੰਡ ਮੇਰੇ ਤੇ ਚੋਟਾਂ ਨੇ। ਇੱਕ ਸਿਆਸਤ ਚੰਦਰੀ ਨੇ ਲਾਈਆਂ ਪਿੰਡ ਮੇਰੇ ਤੇ ਚੋਟਾਂ ਨੇ। ਚਾਚੇ ਤਾਏ ਸਕੇ ਸਬੰਧੀ ਬਸ ਬਣ ਕੇ ਰਹਿ ਗਏ ਵੋਟਾਂ ਨੇ। ਸਰਪੰਚ ਬਣਨ ਲਈ ਲੜਦੀਆਂ ਨੇ ਹੁਣ ਬਾਹਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ। ਡਾਲਰ ਪਾਉਂਡ ਹੁਣ ਪਾਰ ਸਮੁੰਦਰੋਂ ਪਿੰਡ ਮੇਰੇ ਨੂੰ ਖਿੱਚਦੇ ਨੇ। ਡਾਲਰ ਪਾਉਂਡ ਹੁਣ ਪਾਰ ਸਮੁੰਦਰੋਂ ਪਿੰਡ ਮੇਰੇ ਨੂੰ ਖਿੱਚਦੇ ਨੇ। ਜ਼ਮੀਨ ਟਰੈਕਟਰ ਸੰਦ ਸਾਰੇ ਫਿਰ ਵੀਜ਼ੇ ਦੇ ਲਈ ਵਿਕਦੇ ਨੇ। ਬੈਠ ਦਰਾਂ ਤੇ ਉਡੀਕਦੀਆਂ ਫਿਰ ਮਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ। ਇੰਟਰਨੈਟ ਤੇ ਜੁੜਿਆ ਪਿੰਡ ਮੇਰਾ ਹੁਣ ਦੁਨੀਆ ਮੁੱਠੀ ਵਿੱਚ ਬੰਦ ਰੱਖਦਾ। ਇੰਟਰਨੈਟ ਤੇ ਜੁੜਿਆ ਪਿੰਡ ਮੇਰਾ ਹੁਣ ਦੁਨੀਆ ਮੁੱਠੀ ਵਿੱਚ ਬੰਦ ਰੱਖਦਾ। ਖੁੱਲ੍ਹੇ ਵਿਚਾਰਾਂ ਦਾ ਹੋ ਕੇ ਵੀ ਦਿਲਾਂ ਦੇ ਵਿੱਚ ਕੰਧ ਰੱਖਦਾ। ਹੁਣ ਈ-ਮੇਲ ਰਾਹੀਂ ਹੁੰਦੀਆਂ ਨੇ ਓਏ ਲਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ। ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ, ਨਾ ਚਿੱਕੜ ਨਾ ਗਾਰਾ ਓਏ। ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ, ਨਾ ਚਿੱਕੜ ਨਾ ਗਾਰਾ ਓਏ। ਚਹਿਲ ਫਿਰਦਾ ਲੱਭਦਾ ਕਿੱਥੇ, ਖੋ ਗਿਆ ਭਾਈਚਾਰਾ ਓਏ। ਇਹਦੇ ਨਾਲੋਂ ਤਾਂ ਚੰਗੀਆਂ ਸੀ ਯਾਰ ਕੱਚੀਆਂ ਰਾਹਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਬਦਲੀਆਂ ਬਦਲੀਆਂ ਲੱਗਦੀਆਂ ਨੇ ਫਿਜ਼ਾਵਾਂ ਮੇਰੇ ਪਿੰਡ ਦੀਆਂ, ਫਿਜ਼ਾਵਾਂ ਮੇਰੇ ਪਿੰਡ ਦੀਆਂ।